ਹਾਂਜੀ, ਨਮੋ ਨਾਰਾਇਣ ਜੀ। ਕਈ ਲੋਕ ਦੇਖੇ ਨੇ, ਬੜੇ ਵਧੀਆ ਹੁੰਦੇ ਨੇ, ਪਰਿਵਾਰ ਦੇ ਵਿੱਚ ਬੜਾ ਵਧੀਆ ਖੁਸ਼ ਰਹਿੰਦੇ ਨੇ। ਅਚਾਨਕ ਕੋਈ ਆਪਾਂ ਪ੍ਰੋਗਰਾਮ ਕੀਤਾ, ਚਾਹੇ ਘਰ ਦਾ ਮਹੂਰਤ ਕੀਤਾ, ਚਾਹੇ ਕਿਸੇ ਵੀ ਕਿਸਮ ਦਾ ਪ੍ਰੋਗਰਾਮ ਕੀਤਾ, ਤੇ ਜਾਂ ਦੁਕਾਨ ਬੜੀ ਵਧੀਆ ਚੱਲਦੀ ਸੀ ਤੇ ਉਹਦੇ ਵਿੱਚ ਦੂਜੀ ਦੁਕਾਨ ਨਾਲ ਦੀ ਵਧਾਈ ਸੀ, ਉੱਥੇ ਮਹੂਰਤ ਕੀਤਾ ਸੀ। ਕਈ ਇਹੋ ਜਿਹੇ ਕੰਮ ਹੁੰਦੇ ਨੇ, ਫੈਕਟਰੀ ਚੱਲਦੀ ਹੈ ਚੰਗੀ ਭਲੀ, ਬਹੁਤ ਵਧੀਆ ਚੱਲਦੀ ਹੈ, ਦੂਜੀ ਫੈਕਟਰੀ ਨਾਲ ਲਾ ਲਈ ਤੇ ਪਹਿਲੀ ਵਾਲੀ ਦਾ ਵੀ ਦੂਜੀ ਦਾ ਵੀ, ਦੋਨਾਂ ਦਾ ਬੁਰਾ ਹਾਲ ਹੋ ਗਿਆ। ਨਜ਼ਰ ਤੋਂ ਟੋਟਕਾ ਛੋਟਾ ਜਿਹਾ ਕਰਨਾ ਤੁਸੀਂ ਆ। ਦੇਖੋ, ਭਾਵੇਂ ਘਰ ਨੂੰ ਨਜ਼ਰ ਲੱਗੀ ਹੈ, ਭਾਵੇਂ ਵਪਾਰ ਨੂੰ, ਭਾਵੇਂ ਦੁਕਾਨ ਨੂੰ, ਭਾਵੇਂ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਡੇ ਪਰਿਵਾਰ ਨੂੰ, ਜਿਹੜੀ ਨਜ਼ਰ ਆ ਕਹਿੰਦੇ ਪੱਥਰਾਂ ਨੂੰ ਪਾੜ ਦਿੰਦੀ ਆ, ਇਹੋ ਜਿਹੀ ਚੀਜ਼ ਆ। ਦੇਖੋ, ਤੁਸੀਂ ਕਰਨਾ ਕੀ ਆ, ਇੱਕ ਚੁਟਕੀ ਭਰ ਆਟੇ ਦੀ ਲੈਣੀ ਆ, ਕਣਕ ਦੇ ਦੀ। ਇਹ ਲੈ ਕੇ ਗੇਟਾਂ ਤੋਂ ਬਾਹਰ ਹੋ ਜਾਣਾ। ਚੁਟਕੀ ਆਟੇ ਦੀ ਹੱਥ 'ਚ ਲੈ ਕੇ ਇਹ ਕਹਿਣਾ, ਹੇ ਭਗਵਾਨ, ਹੇ ਪ੍ਰਮਾਤਮਾ, ਜਿਵੇਂ ਅਸੀਂ ਤੜਫੇ ਨਾ ਨਜ਼ਰ ਦੇ ਨਾਲ, ਇਹ ਨਜ਼ਰ ਮੁੜ ਕੇ ਉਸ ਇਨਸਾਨ ਕੋਲੇ ਜਾਵੇ, ਉਹ ਵੀ ਏਕਣੇ ਤੜਫੇ ਜਿਵੇਂ ਅਸੀਂ ਤੜਫੇ ਹਾਂ। ਇਹ ਕਹਿ ਕੇ ਉਹਦੇ ਮੁੱਖ ਦਵਾਰ ਦੇ ਬਾਹਰ ਚੁਟਕੀ ਆਟੇ ਦੀ ਪਾ ਦੇਣੀ ਥੱਲੇ ਜ਼ਮੀਨ ਤੇ। ਬਸ ਉੱਥੇ ਕੀੜੀਆਂ ਕੂੜੀਆਂ ਖਾ ਲੈਣਗੀਆਂ। ਇੰਨਾ ਹੀ ਕੰਮ ਕਰਨਾ, ਕੋਈ ਜ਼ਿਆਦਾ ਨਹੀਂ ਹੈਗਾ। ਇਹ ਕਰਨਾ ਪਤਾ ਕਦ ਤੋਂ ਆ? ਸ਼ੁਕਲ ਪੱਖ ਦੀ ਪਹਿਲੀ ਤਿਥੀ ਤੋਂ, ਜਿਹਨੂੰ ਪ੍ਰਥਮ ਤਿਥੀ ਕਹਿੰਦੇ ਨੇ। ਜੇ ਤੁਹਾਨੂੰ ਨਾ ਪਤਾ ਲੱਗਾ, ਕਿਸੇ ਪੰਡਤ ਤੋਂ ਪੁੱਛ ਲਿਓ। ਪੂਰਨਮਾਸ਼ੀ ਤੱਕ ਕਰਨਾ ਇਹ ਕੰਮ। ਡੇਲੀ ਨਾਗਾ ਨਹੀਂ ਪਾਉਣਾ, ਸਵੇਰੇ ਉੱਠਣਾ, ਸਵੇਰੇ ਹੀ ਕਰਨਾ ਇਹ। ਮੂੰਹ ਹੱਥ ਧੋ ਲਓ, ਚਾਹ ਪਾਣੀ ਪੀ ਲਓ, ਕੋਈ ਗੱਲ ਨਹੀਂ, ਨਹਾ ਲੈ, ਪਰ ਨਾਗਾ ਨਹੀਂ ਪਾਉਣਾ, ਡੇਲੀ ਕਰਨਾ। ਪ੍ਰਥਮ ਪੱਖ ਦੀ ਜਿਹੜੀ ਹੁੰਦਾ ਦਿਨ, ਪ੍ਰਥਮ ਸ਼ੁਕਲ ਪੱਖ ਨਹੀਂ ਕੀ ਕਹਿੰਦੇ, ਉਹ ਹਿੰਦੀ 'ਚ ਲਿਖਿਆ, ਮੇਰੇ ਸਮਝ ਮੇਰਾ ਵੀ ਨਹੀਂ ਆਇਆ। ਪ੍ਰਥਮ ਪੱਖ ਲਿਖਿਆ ਉਹਦੇ 'ਚ। ਉਹ ਚੱਲ ਕੋਈ ਗੱਲ ਨਹੀਂ, ਪੰਡਤ ਨੂੰ ਪੁੱਛ ਲੈ, ਪੰਡਤ ਨੂੰ ਪੱਕਾ ਪਤਾ ਹੁੰਦਾ ਬਈ, ਹੈ ਕਿ ਨਹੀਂ? ਕੋਈ ਆਸ ਗੁਆਂਢ ਹੁੰਦਾ, ਕੋਈ ਹੋਰ ਕਿਸੇ ਨੂੰ ਪੁੱਛ ਲਓ। ਹਿੰਦੀ ਦਾ ਮੈਨੂੰ ਮੀਨਿੰਗ ਪੰਜਾਬੀ 'ਚ ਨਹੀਂ ਬਣਾਉਣਾ ਆਇਆ। ਪ੍ਰਥਮ ਪੱਖ ਦੀ ਉਹਨੇ ਤਿਥੀ ਕਿਹਾ, ਪ੍ਰਥਮ ਪੱਖ ਦੀ ਤਿਥੀ ਜਾਂ ਫਿਰ ਸ਼ੁਕਲ ਪੱਖ ਦੀ ਤਿਥੀ, ਉਹ ਮੈਨੂੰ ਵੀ ਨਹੀਂ ਸਮਝ ਪਈ ਹੈਗੀ, ਨਹੀਂ ਮੈਂ ਤੁਹਾਨੂੰ ਪੰਜਾਬੀ 'ਚ ਬਣਾ ਕੇ ਦੱਸ ਦਿੰਦੀ। ਬਾਕੀ ਤਾਂ ਜਿਹੜਾ ਮੈਨੂੰ ਆਉਂਦਾ, ਮੈਂ ਉਹ ਜਿਹੜੇ ਹਿੰਦੀ ਦੇ ਅੱਖਰ ਨੇ, ਮੈਂ ਪੰਜਾਬੀ 'ਚ ਕਰ ਲੈਂਦੀ ਹਾਂ। ਜਿਹੜੀਆਂ ਤਿਥੀਆਂ ਤੁਥੀਆਂ ਨੇ, ਇਹਨਾਂ ਬਾਰੇ ਮੈਨੂੰ ਇੰਨੀ ਨਹੀਂ ਪਤਾ ਲੱਗਦਾ ਹੈਗਾ, ਇਹਨਾਂ ਦੀ ਪੰਜਾਬੀ ਵੀ ਕਿਵੇਂ ਬਣਾਵਾਂ, ਜਾਂ ਮੈਨੂੰ ਖੁਦ ਨੂੰ ਨਹੀਂ ਪਤਾ। ਆਪਾਂ ਐਵੇਂ ਝੂਠ ਨਹੀਂ ਬੋਲਦੇ ਹੈਗੇ, ਮੈਨੂੰ ਨਾ ਝੂਠ ਬੋਲਣ ਦੀ ਆਦਤ ਆ। ਦੇਖੋ, ਬਾਕੀ ਕਰਨਾ ਤੁਸੀਂ ਆ, ਫਾਇਦੇ ਹੋਣਗੇ ਗਰੰਟੀ ਨਾਲ। ਬਸ ਸ਼ੁਕਲ ਪੱਖ ਦਾ ਪਤਾ ਕਰ ਲਿਓ, ਪ੍ਰਥਮ ਪੱਖ ਕਿਹੜੀ ਤਿਥ ਨੂੰ ਕਹਿੰਦੇ ਨੇ, ਉਸ ਤੋਂ ਲੈ ਕੇ ਪੂਰਨਮਾਸ਼ੀ ਤੱਕ ਇਹ ਕੰਮ ਕਰਨਾ। ਇਹ ਆਪਦਾ ਕਾਪੀ ਤੇ ਨੋਟ ਕਰ ਲਓ, ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਵੀਡੀਓ ਨੂੰ ਦੂਜੇ ਫੋਨ ਦੇ ਵਿੱਚ ਸ਼ੇਅਰ ਕਰਕੇ ਰੱਖ ਲਓ। ਅੱਛਾ ਜੀ, ਨਮੋ ਨਾਰਾਇਣ ਜੀ।